ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਇੱਕ ਗੱਬਣ ਝੋਟੀ ਵਿਕਾਊ ਆ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ ਬਾਈ, ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਬਾਈ ਨੂੰ ਭਾਈ ਰੂਪਾ ਛੰਨਾ ਗੁਲਾਬ ਸਿੰਘ ਵਾਲਾ, ਭਦੌੜ, ਢਵਾਲੀ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂ ਹਾਂ, ਠੀਕ ਹੈ ਬਾਈ, ਵਧੀਆ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਨਾਮ ਬਾਈ ਗੁਰਪ੍ਰੀਤ ਆ। ਮੋਬਾਈਲ ਨੰਬਰ ਹੈਗਾ 9872541244।
ਠੀਕ ਆ ਬਾਈ, ਕਿਹੜਾ ਸੂਆ ਸੂੰਦੀ ਆ ਝੋਟੀ?
ਇਹ ਬਾਈ ਪਹਿਲੇ ਹੀ ਸੂੰਦੀ ਆ।
ਪਹਿਲਾ ਸੂਆ।
ਹਾਂਜੀ।
ਕਿੰਨੇ ਦਿਨ ਲਊ ਬਾਈ?
ਇਹਦੇ 19 ਤਰੀਕ ਨੂੰ ਦਿਨ ਪੂਰੇ ਆ ਬਾਈ।
ਅੱਜ ਹੋ ਗਈ 12।
ਹਾਂ ਹਾਂ।
ਠੀਕ ਆ, ਯਾਨੀ ਕਿ ਹਫ਼ਤਾ ਕੁ ਲੈ ਜਾਊ ਹਨਾ?
ਹਾਂ, ਹਫਤਾ ਹਾਂ, ਹਫਤਾ ਲੈ ਜਾਊ।
ਹਫ਼ਤਾ ਕੁ ਲੈ ਜਾਊ। ਤੇ ਕਿੰਨਾ ਕੁ ਰਿਕਾਰਡ ਇਹਦੀ ਮਾਂ ਦੇ ਦੁੱਧ ਦਾ ਬਾਈ?
ਮਾਂ ਦਾ ਰਿਕਾਰਡ ਬਾਈ 13-14 ਲੀਟਰ ਦਾ ਸੀ ਇਹਦਾ।
ਓਕੇ ਬਾਈ।
ਹਾਂ।
ਆਪਣੇ ਘਰ ਦੀ ਵੀ ਆ ਝੋਟੀ?
ਘਰ ਦੀ ਝੋਟੀ ਹੈ ਬਾਈ, ਇਹਦੀ ਮਾਂ ਪਹਿਲਾਂ ਵੇਚਤੀ ਸੀਗੀ ਆਪਾਂ।
ਓਕੇ।
ਹਾਂ।
ਠੀਕ ਆ, ਮੈਨੂੰ ਲੱਗਦਾ ਝੋਟੀ ਆਪਣੇ ਕੋਲ ਇੱਕੋ ਹੀ ਆ ਹਨਾ ਬਸ?
ਇਹੀ ਰਹਿ ਗਈ ਸੀ ਬਈ। ਹਾਂ।
ਠੀਕ ਆ, ਬਾਕੀ ਗਾਵਾਂ ਹੀ ਆ ਨਾ ਸਾਰੀ।
ਵਿੱਚ ਲੋਟ ਜੀ ਨਹੀਂ ਆਉਂਦੀ ਸੀ ਤਾਂ ਕਰਕੇ।
ਸਹੀ ਗੱਲ ਆ, ਗਾਵਾਂ 'ਚ ਬਾਈ ਕਹਿੰਦਾ ਝੋਟੀ ਲੋਟ ਨਹੀਂ ਆਉਂਦੀ ਤੇ ਇਹਦੀ ਮਾਂ ਬਾਈ ਨੇ ਪਹਿਲਾਂ ਸੇਲ ਕਰਤੀ ਸੀ। ਫੇਸ ਦੀ ਬਿਊਟੀ ਚੈੱਕ ਕਰੋ, ਸਿੰਗ ਦੀ ਕੁਆਲਿਟੀ ਇੱਕ ਨੰਬਰ ਆ, ਕੱਦ ਚੰਗਾ, ਪਲੀ ਵੀ ਚੰਗੀ ਆ ਬਾਈ, ਥਣ ਬਹੁਤ ਚੰਗਾ, ਗਾੜੀ ਗੂੜੀ ਪੂਰੀ ਚੰਗੀ ਆ, ਕੱਲੀ ਕੱਚੀ ਆ ਹਫ਼ਤੇ ਖੰਡ ਦੀ। ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢਣੀਆਂ, ਫੇਰ ਕਰਮ ਵਾਲੀ ਨੇ ਸੂਣਾਗਾ ਬਾਈ। ਲੈ ਗਾੜੀ ਗੂੜੀ ਚੈੱਕ ਕਰੋ, ਇੱਕ ਨੰਬਰ ਆ, ਫੇਸ ਫੂਸ ਬੜਾ ਚੰਗਾ ਬਾਈ। ਤੇ ਮੁੱਲ ਕੀ ਆ ਵੀਰੇ ਜਾਇਜ਼?
ਮੁੱਲ 1.20 ਕਰਦੇ ਆ ਬਾਈ।
ਮਾਨਤਾਨ ਹੋ ਜੂ?
ਮਾਨਤਾਨ ਕਰਦਾ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। 1,20,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ, ਲੈਣ ਦੇਣ ਵਾਲਾ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਕੱਲੀ ਕੱਚੀ ਕੱਚੀ ਆ ਝੋਟੀ, ਜਦੋਂ ਜਮਾਂ ਸੂਣ ਦੀਆਂ ਤਿਆਰੀਆਂ 'ਚ ਹੋਈ ਨਾ, ਲੇਵਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਫੇਸ ਫੂਸ ਕਰਮ ਵਾਲੀ ਦਾ ਇੱਕ ਨੰਬਰ ਆ। ਬਾਹਰ ਕੱਢ ਲੈ, ਕੋਈ ਨੀ, ਤੋਰ ਦੇ ਬਾਈ, ਲੰਮੀ ਤੋਰ ਦੇ। ਲੈ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ। ਬਾਕੀ ਮੁੱਲ ਵੀ ਬਾਈ ਨੇ ਜਮਾਂ ਬਿਲਕੁਲ ਜਾਇਜ਼ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਤੇ ਕਿਸੇ ਵੀਰ ਨੂੰ ਬਾਈ ਝੋਟੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।